ਦੇਖੋ, ਅਸੀਂ ਗਵਰਨਰ ਸਾਹਿਬ ਨੂੰ ਬੜਾ ਸਪਸ਼ਟ ਤਰੀਕੇ ਦੇ ਨਾਲ ਬਰੀਫ ਕੀਤਾ ਸੀਗਾ ਕਿ ਆਲਰੇਡੀ ਜਿਹੜੀ ਹੈਗੀ ਹੈ ਯੂਨੀਅਨ ਐਕਟ ਦੇ ਅੰਡਰ ਇਹ SGPC ਚੱਲ ਰਹੀ ਹੈ, ਦੇਸ਼ ਦੀ ਹੋਮ ਮਿਨਿਸਟਰੀ ਇਹਨੂੰ ਕੰਟਰੋਲ ਕਰ ਰਹੀ ਹੈ। ਇਸ ਕਰਕੇ ਹਰਿਆਣੇ ਦੀ ਜਿਹੜੀ ਸਰਕਾਰ ਨੇ ਬਿੱਲ ਪਾਸ ਕੀਤਾ, ਇਹ ਬਿਲਕੁਲ ਅਨਕਨਸਟੀਟਿਊਸ਼ਨਲ ਹੈ।
ਜੀ।
ਸੰਵਿਧਾਨ ਦੀ ਜਿਹੜੀ ਸੈਕਸ਼ਨ ਦੋ ਸੌ ਚੁਰੰਜਾ ਉਹਦੀ ਬਿਲਕੁਲ ਘੋਰ ਉਲੰਘਣਾ ਹੈਗੀ।
ਜੀ,
ਇਸ ਲਈ ਅਸੀਂ ਮਾਨਯੋਗ ਰਾਜਪਾਲ ਜੀ ਨੂੰ ਬੇਨਤੀ ਕੀਤੀ ਸੀ ਕਿ ਉਹਨਾਂ ਨੂੰ ਇਹਨੂੰ ਅਸੈਂਟ ਇਸ ਬਿੱਲ ਨੂੰ ਨਹੀਂ ਦੇਣੀ ਚਾਹੀਦੀ, ਕਿਉਂਕਿ ਇਹਦੇ ਨਾਲ ਬਹੁਤ ਵੱਡੀ ਕਨਸਟੀਟਿਊਸ਼ਨਲ ਕ੍ਰਾਈਸਿਸ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਖੜੀ ਹੋ ਜਾਏਗੀ, ਕਿਉਂਕਿ ਆਲਰੇਡੀ ਜਿਹੜੀ ਕਮੇਟੀ ਹੈ ਉੱਥੇ ਕੰਮ ਕਰ ਰਹੀ ਹੈ, ਜਿਹੜੀ ਦੇਸ਼ ਦੀ ਹੋਮ ਮਿਨਿਸਟਰੀ ਦੇ ਤਹਿਤ ਉਹਦੀ ਇਲੈਕਸ਼ਨ ਹੁੰਦੀ ਹੈ, ਪਾਰਲੀਮੈਂਟ ਦੇ ਐਕਟ ਦੇ ਅੰਡਰ ਉਹ ਬਣੀ ਹੋਈ ਹੈ, ਤੇ ਇੱਕੋ ਥਾਂ ਦੇ ਉੱਤੇ ਸਟੇਟ ਗਵਰਨਮੈਂਟ ਦਾ ਵੀ ਐਕਟ ਲਾਗੂ ਹੋਵੇ ਤੇ ਦੇਸ਼ ਦੀ ਜਿਹੜੀ ਪਾਰਲੀਮੈਂਟ ਹੈ ਉਹਦੇ ਕਾਨੂੰਨ ਦੇ ਖਿਲਾਫ ਉਹ ਐਕਟ ਬਣੇ, ਇਹ ਦੋ ਚੀਜ਼ਾਂ ਕਿਤੇ ਵੀ ਨਾਲ ਨਾਲ ਨਹੀਂ ਚੱਲ ਸਕਦੀਆਂ।
ਜੀ, ਪਰ ਚੀਮਾ ਜੀ, ਜੋ ਤੁਹਾਡੀ ਅੱਜ ਰਾਜਪਾਲ ਜੀ ਨਾਲ ਮੁਲਾਕਾਤ ਹੋਈ ਹੈ ਜਗਨਨਾਥ ਪਹਾੜੀਆ ਜੀ ਨਾਲ, ਤੇ ਉਸ ਮੁਲਾਕਾਤ ਦਾ ਕੋਈ ਅਸਰ ਨਹੀਂ ਦਿਖਿਆ ਉਹਨਾਂ ਨੇ।
ਸਾਡੀ ਡਿਊਟੀ ਸੀ ਕਿ ਰਾਜਪਾਲ ਜੀ ਨੂੰ ਮਿਲ ਕੇ ਜੋ ਕਨਸਟੀਟਿਊਸ਼ਨਲ ਪੱਖ ਹੈ ਜਿਹੜੀ ਗਲਤੀ ਹੋਈ ਹੈ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕਰਨ ਦੇ ਵਿੱਚ, ਉਹ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਂਦੇ।
ਜੀ,
ਅਸੀਂ ਆਪਣੀ ਡਿਊਟੀ ਜਿਹੜੀ ਹੈ ਉਹ ਕੀਤੀ ਹੈ, ਲੇਕਿਨ ਸਾਨੂੰ ਬਹੁਤ ਬਹੁਤ ਵੱਡਾ ਅਫਸੋਸ ਹੈ ਕਿ ਇਹ ਬਿੱਲ ਜਿਹਨੂੰ ਅਸੈਂਟ ਨਹੀਂ ਸੀ ਦਿੱਤੀ ਜਾਣੀ ਚਾਹੀਦੀ ਉਹਨੂੰ ਮਾਨਯੋਗ ਗਵਰਨਰ ਸਾਹਿਬ ਨੇ ਅਸੈਂਟ ਦਿੱਤੀ ਹੈ।
ਜੀ,
ਇਹਦੇ ਨਾਲ ਜਿਹੜੀ ਹੈ ਸਿੱਖਾਂ ਦੀਆਂ ਭਾਵਨਾਵਾਂ ਵੀ ਹਰਟ ਹੋਈਆਂ, ਕਨਸਟੀਟਿਊਸ਼ਨਲ ਕ੍ਰਾਈਸਿਸ ਵੀ ਜਿਹੜੀ ਹੈ ਉਹ ਖੜੀ ਹੋਈ ਹੈ, ਔਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਚੰਗੇ ਨਤੀਜੇ ਜਿਹੜੇ ਆ ਇਸ ਬਿੱਲ ਤੇ ਜਿਹੜੇ ਆ ਉਹ ਨਹੀਂ ਨਿਕਲਣ।
ਜੀ ਚੀਮਾ ਜੀ, ਹਰਿਆਣਾ ਦੇ ਰਾਜਪਾਲ ਨੇ ਤਾਂ ਮੋਹਰ ਲਗਾ ਦਿੱਤੀ, ਹੁਣ ਤੁਹਾਡੀ ਅਗਲੀ ਰਣਨੀਤੀ ਕੀ ਹੋਵੇਗੀ?
ਦੇਖੋ, ਅਸੀਂ ਬੈਠਾਂਗੇ, ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਬੈਠ ਕੇ ਵਿਚਾਰ ਕਰੇਗੀ, ਜਿਹੜੇ ਲੀਗਲ ਲੂਮੀਨਰੀਜ਼ ਹੈ ਉਹਨਾਂ ਦੀ ਸਾਰੀ ਰਾਏ ਲਵਾਂਗੇ। ਜਿਸ ਵੀ ਫੋਰਮ ਦੇ ਉੱਤੇ ਸਾਨੂੰ ਲੜਾਈ ਲੜਨੀ ਪਈ ਅਸੀਂ ਲੜਾਈ ਲੜਾਂਗੇ, ਕਿਉਂਕਿ ਇਹ ਕੋਈ ਮਾਮੂਲੀ ਗੱਲ ਨਹੀਂ ਹੈ। ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਜਿਹੜੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਇਮ ਕੀਤੀ ਗਈ ਸੀ, ਉਹਨੂੰ ਅਨਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਆਪਣੀ ਰਾਜਸੀ ਜਿਹੜੀ ਹੈ ਮਨੋਰਥ ਨਾਲ, ਜਿਸ ਤਰੀਕੇ ਭੁਪਿੰਦਰ ਸਿੰਘ ਹੁੱਡਾ ਸਾਹਿਬ ਨੇ ਤੇ ਕਾਂਗਰਸ ਪਾਰਟੀ ਨੇ ਸੋਨੀਆ ਗਾਂਧੀ ਦੀ ਅਗਵਾਈ ਦੇ ਵਿੱਚ ਏਡਾ ਵੱਡਾ ਘਿਨਾਉਣਾ ਪਾਪ ਕੀਤਾ, ਅਸੀਂ ਉਹਦੇ ਖਿਲਾਫ ਖੁੱਲ੍ਹ ਕੇ ਜਿਹੜੀ ਹੈ ਉਹ ਲੜਾਈ ਲੜਾਂਗੇ।